ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਸਿਹਤ ਕ੍ਰਾਂਤੀ ਲਿਆਂਦੀ ਗਈ, ਜਿਸ ਵਿੱਚ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਹੀ ਸਿਹਤ ਸਹੂਲਤਾਵਾਂ ਦਿੱਤੀਆਂ ਗਈਆਂ, ਜਿਸ ਦਾ ਦੋ ਕਰੋੜ ਤੋਂ ਵੱਧ ਲੋਕ ਲਾਭ ਚੱਕ ਚੁੱਕੇ ਨੇ। ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ।
ਹੁਣ ਇੱਥੇ ਜਿੰਨੇ ਵੀ ਪੇਸ਼ੈਂਟ ਆਉਂਦੇ ਆਗੇ, ਅਸੀਂ ਉਹਨਾਂ ਸਭ ਨੂੰ ਜੋ ਵੀ ਸਹੂਲਤ ਮਿਲਦੀ ਹੈ, ਸਾਰੀ ਪ੍ਰੋਵਾਈਡ ਕਰਦੇ ਹਾਂ। ਇਹ ਸਭ ਤੋਂ ਪਹਿਲਾਂ ਮੈਂ ਇੱਥੇ ਜੋ ਵੀ ਪੇਸ਼ੈਂਟ ਆਉਂਦੇ ਆ, ਉਹਨਾਂ ਦੀ ਐਂਟਰੀ ਪਾਉਂਦੀ ਹਾਂ, then ਉਹਨਾਂ ਨੂੰ ਡਾਕਟਰ ਦੇ ਕੋਲ ਭੇਜਦੀ ਆਂਗੀ।
ਅੱਜ ਮੈਂ ਆਪਣੇ ਬੇਟੇ ਦੀ ਖੰਘ ਜਾਂ ਜ਼ੁਕਾਮ ਦੀ ਤੋਂ ਕੋਈ ਵੀ ਮੈਡੀਸਨ ਹੁੰਦੀ ਹੈ ਤਾਂ ਅਸੀਂ ਇੱਥੇ ਲੈਣ ਆ ਜਾਂਦੇ ਹਾਂ। ਬਹੁਤ ਵਧੀਆ ਡਾਕਟਰ ਨੇ, ਬਹੁਤ ਵਧੀਆ ਸਟਾਫ ਆ।
ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਸੁਵਿਧਾ ਦਿੱਤੀ ਜਾ ਰਹੀ ਹੈ, ਜਿਸ ਦੇ ਨਾਲ ਇੱਕ ਸੌ ਸੱਤ ਦਵਾਈਆਂ ਤੇ ਸੰਤਾਲੀ ਟੈਸਟ ਮੁਫਤ ਕਰਾਏ ਜਾਂਦੇ ਹਨ। ਲੋਕਾਂ ਵੱਲੋਂ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ, ਜਿਸ ਦੇ ਨਾਲ ਇੱਕ ਸੌ ਦਸ ਤੋਂ ਇੱਕ ਸੌ ਵੀਹ ਲੋਕ ਰੋਜ਼ਾਨਾ ਇਸ ਦੀ ਸੁਵਿਧਾ ਮੁਫਤ ਲੈ ਰਹੇ ਹਨ।
ਹੁਣ ਪੰਜਾਬ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਲੋਕਾਂ ਦੀ ਸੇਵਾ ਕਰ ਰਹੇ ਨੇ। ਹੁਣ ਪੰਜਾਬ ਸਰਕਾਰ ਦਾ ਟੀਚਾ ਸੂਬੇ ਭਰ ਦੇ ਵਿੱਚ ਇੱਕ ਹਜ਼ਾਰ ਤੋਂ ਵੱਧ ਕਲੀਨਿਕ ਖੋਲ੍ਹਣ ਦਾ ਹੈ।
Jarvis.
Yes.
Who is the Chief Minister of Punjab? ਹੁਣ ਜਿਵੇਂ ਸਰ ਮੈਂ ਚੀਫ ਮਿਨਿਸਟਰ ਬਾਰੇ ਪੁੱਛਿਆ, ਹੁਣ ਇਹਨੇ ਮੇਰੀ ਕਮਾਂਡ ਕੈਚ ਕੀਤੀ।
The Chief Minister of Punjab is Bhagwant Mann.
ਲਓ ਜੀ, ਚੈੱਕ ਕਰੋ ਤੁਸੀਂ ਵੀ ਇਹ ਟੈਸਟ ਹੈ ਜਿਹੜਾ ਬਿਲਕੁਲ ਓਕੇ ਹੈ।
Jarvis.
Yes.
Turn on the lights.
ਤਾਂ ਆ ਦੇਖੋ ਜੀ, ਲਾਈਟ ਚੱਲ ਗਈ ਹੈ। ਇਟ ਮੀਨ ਵੀ ਬੱਚਿਆਂ ਨੇ ਜੋ ਬਣਾਇਆ ਹੈ, ਉਹ ਇਨਵੈਂਸ਼ਨ ਕੰਮ ਕਰ ਰਹੀ ਹੈ।
ਆਪਾਂ ਜਿਵੇਂ ਹੁਣ ਆਪਾਂ ਦੇਖਦੇ ਕਿ ਅੱਜ ਕੱਲ੍ਹ ਇੰਡੀਆ 'ਚ ਕਾਫੀ ਸਾਰੇ ਇਲਾਕਿਆਂ 'ਚ ਬੰਬ ਬਲਾਸਟ ਹੋ ਰਹੇ ਨੇਗੇ। ਇਹ ਮਤਲਬ ਜੇ ਆਪਾਂ ਇਹ ਆਪਾਂ ਹੁਣ ਜਿਵੇਂ ਇਹਨੂੰ ਮੰਨ ਲਓ ਕਿਸੇ ਏਰੀਆ ਛੱਡਤਾ, ਜੇ ਉੱਥੇ ਬੰਬ ਹੈ, ਇਹ ਡਿਟੈਕਟ ਵੀ ਕਰੂ ਬੰਬ ਨੂੰ ਅਤੇ ਜਾ ਕੇ ਉਹਨੂੰ ਡਿਫਿਊਜ਼ ਵੀ ਕਰਕੇ ਆਊਗਾ। ਇਨਡਾਇਰੈਕਟਲੀ ਆਪਾਂ ਕਹਿ ਸਕਦੇ ਕਿ ਜਿਹੜੇ ਕੰਮ ਇਨਸਾਨ ਨਹੀਂ ਕਰ ਸਕਦਾ, ਇਹ ਰੋਬੋਟ ਉਹ ਕੰਮ ਵੀ ਕਰ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਛੋਟੇ ਛੋਟੇ ਬੱਚਿਆਂ ਨੇ ਇੱਕ ਰੋਬੋਟ ਬਣਾ ਦਿੱਤਾ ਜਿਸ ਦਾ ਨਾਂ ਜਾਰਵਿਸਪ੍ਰੀਤ ਸਿੰਘ ਰੱਖ ਦਿੱਤਾ ਤੇ ਮਾਨਸਾ ਦੇ ਇੱਕ ਨਿੱਜੀ ਸਕੂਲ ਦੇ ਬੱਚਿਆਂ ਨੇ ਦੇਖੋ ਤੁਸੀਂ ਆਹ ਇਨਵੈਂਸ਼ਨ ਕੀਤੀ ਹੈ। ਪਹਿਲਾਂ ਤਸਵੀਰ ਦੇਖ ਲਓ ਵੀ ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਬੱਚੇ ਨੇ ਤੇ ਇਸ ਰੋਬੋਟ ਨੂੰ ਜਿਹੜਾ ਦੇਖ ਸਕਦੇ ਹੋ ਵੀ ਦਸਤਾਰ ਸਜਾਈ ਹੈ, ਗੁਰਸਿੱਖ ਬੱਚਾ ਬਣਾਇਆ ਹੈ ਤੇ ਇਹ ਕਮਾਂਡ ਤੇ ਕੰਮ ਵੀ ਕਰਦਾ ਹੈ, ਸੁਣਦਾ ਵੀ ਹੈ, ਬੋਲਦਾ ਵੀ ਹੈ। ਸਾਰੀ ਗੱਲਬਾਤ ਜਾਣਦੇ ਆ। ਇਹ ਛੋਟੇ ਛੋਟੇ ਬੱਚਿਆਂ ਨੇ ਤਿਆਰ ਕੀਤਾ ਹੈ। ਅ, ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਾਚੀ ਹੈ ਸਰ।
ਅੱਛਾ, ਕੀ ਤਿਆਰ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ ਜਰਾ।
ਇਹ ਸਰ ਇੱਕ ਮਤਲਬ ਰੋਬੋਟ ਬਣਾਇਆ ਸੀ ਸਕੂਲ ਦੇ ਵਿੱਚ। ਇਹਦੇ ਵਿੱਚ ਜਿਵੇਂ ਆਪਾਂ ਗੱਲ ਕਰੀਏ ਕਿ ਮੇਨ ਯੂਨਿਟ ਹੈਗੀ ਇਹਦੀ ਰੈਸਪਰੀ ਪਾਈ, ਇਹ ਮਤਲਬ ਇੱਕ ਅਡੀਨੋ ਬੋਰਡ ਵਾਂਗੂ ਹੀ ਆਉਂਦੀ ਹੈਗੀ। ਇਹਦਾ ਕੀ ਹੁੰਦਾ ਸਰ, ਜਿਵੇਂ ਹੁਣ ਅਸੀਂ ਲਾਸਟ ਈਅਰ ਏ ਟੀ ਐਲ ਦੀਆਂ ਵਰਕਸ਼ਾਪਸ ਅਟੈਂਡ ਕੀਤੀਆਂ, ਉੱਥੇ ਅਸੀਂ ਬੇਸਿਕ ਸਕਿੱਲ ਸਿੱਖੀਆਂ। ਉਦੋਂ ਕੀ ਹੋਇਆ, ਮਤਲਬ ਅਸੀਂ ਜਿਵੇਂ ਤਾੜੀ ਮਾਰ ਕੇ ਲਾਈਟਸ ਚਲਾਉਣਾ, ਉਹ ਕੁਝ ਸਿੱਖਿਆ ਅਤੇ ਅਸੀਂ ਮਤਲਬ ਜਦੋਂ ਸੋਚਿਆ ਕਿ ਇਹ ਸਾਰੀਆਂ ਚੀਜ਼ਾਂ ਜੋ ਅਸੀਂ ਸਿੱਖ ਚੁੱਕੇ ਹਾਂ, ਇਹਨਾਂ ਨੂੰ ਜੇ ਰੀਯੂਨਾਈਟ ਕਰਕੇ ਸਾਰਿਆਂ ਅੱਗੇ ਪੇਸ਼ ਕੀਤਾ ਜਾਵੇ, ਉੱਥੋਂ ਅਸੀਂ ਸੋਚਿਆ ਕਿ ਇੱਕ ਰੋਬੋਟ ਬਣਾਇਆ ਜਾਵੇ। ਰੋਬੋਟ ਬਣਾ ਕੇ ਮਤਲਬ ਵੀ ਉਹ ਸਾਰੀਆਂ ਚੀਜ਼ਾਂ ਇਕੱਠੀਆਂ ਕੰਬਾਈਨ ਕਰਕੇ, ਯੂਨਿਟ ਕਰਕੇ ਲੋਕਾਂ ਅੱਗੇ ਪੇਸ਼ ਕਰੀਏ, ਤਾਂ ਉਹ ਅੱਜ ਇੱਕ ਸਾਹਮਣੇ ਆ ਸਾਡੇ।
ਅੱਛਾ, ਇਹ ਹੁਣ ਕਰਦਾ ਕੀ ਕੀ ਹੈ? ਇਹਨੂੰ ਮਾੜਾ ਜਿਹਾ ਆਪਾਂ ਚੈੱਕ ਕਰਦੇ ਹਾਂ, ਟੈਸਟ ਵੀ ਕਰ ਲਈਏ, ਕਿਉਂਕਿ ਜਿਹੜੇ ਦੇਖਣ ਵਾਲੇ ਨੇ ਉਹ ਵੀ ਸਮਝ ਜਾਣ ਵੀ ਛੋਟੇ ਛੋਟੇ ਬੱਚਿਆਂ ਨੇ ਤਿਆਰ ਕੀ ਕੀਤਾ ਹੈ।
ਹਾਂਜੀ sir. Jarvis,
Yes.
move forward. ਇਹ ਹੁਣ ਸਰ ਜੀ ਮੈਂ ਇਹਨੂੰ ਕਮਾਂਡ ਦੇਤੀ, ਇਹ ਅੱਗੇ ਕਮਾਂਡ ਲਊਗਾ ਰੈਸਪਰੀ ਪਾਈ ਕੋਲ ਕਮਾਂਡ, ਉਹ ਇਹਦੀ ਮਾਈਂਡ ਹੈ, ਹੁਣ ਆਪਣੇ ਮਾਈਂਡ ਕੋਲ ਜਿਵੇਂ ਕਮਾਂਡ ਜਾਂਦੀ ਹੈ।
Sorry, I didn't catch that.
ਇਹ ਕਮਾਂਡ ਹੁਣ ਇਹਨੇ ਐਰਰ ਕਰਤਾ, ਮੇਰੇ ਤੋਂ ਥੋੜ੍ਹੇ ਵਰਡ ਵੀ ਇੱਧਰ ਉੱਧਰ ਹੋਏ, ਇਹਨੇ ਐਰਰ ਸ਼ੋ ਕਰਤਾ। Jarvis,
Yes.
who is the chief minister of Punjab? ਹੁਣ ਜਿਵੇਂ ਸਰ ਮੈਂ ਚੀਫ ਮਿਨਿਸਟਰ ਬਾਰੇ ਪੁੱਛਿਆ, ਹੁਣ ਇਹਨੇ ਮੇਰੀ ਕਮਾਂਡ ਕੈਚ ਕੀਤੀ।
The Chief Minister of Punjab is Bhagwant Mann.
ਲਓ ਜੀ, ਚੈੱਕ ਕਰੋ ਤੁਸੀਂ ਵੀ ਇਹ ਟੈਸਟ ਹੈ ਜਿਹੜਾ ਬਿਲਕੁਲ ਓਕੇ ਹੈ। ਤੇ ਹੋਰ ਕੀ ਕਮਾਂਡ ਆ? ਲਾਈਟ ਔਨ ਜਿਹੜੀ ਲਗਾਈ ਹੈ ਤੁਸੀਂ, ਇਹ ਔਨ ਕਰਵਾਇਓ ਤੋਂ।
Jarvis, Jarvis, turn on the lights.
Yes.
ਹੁਣ ਸਰ ਮੈਂ ਇਹਨੂੰ ਕਮਾਂਡ ਦੇਤੀ ਹੈ, ਅੰਦਰੋਂ ਸੈਂਸ ਕਰੂਗਾ, ਫਿਰ ਇਹ ਉੱਥੇ ਲਾਈਟ ਦਾ ਜਿਹੜਾ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਕਰੰਟ ਹੈ, ਲਾਈਟ ਨੂੰ ਸਪਲਾਈ ਕਰੂਗਾ ਅਤੇ ਲਾਈਟ ਔਨ ਹੋਊ।
I didn't understand that. Dot. Could you please repeat?
ਹੁਣ
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇਹ ਅ, ਜਿਹੜੀ ਕਮਾਂਡ ਹੈ, ਜਿਵੇਂ ਆਪਾਂ ਗੂਗਲ ਨੂੰ ਵੌਇਸ ਕਮਾਂਡ ਦਿੰਨੇ ਆ, ਤਾਂ ਉਸ ਤਰੀਕੇ ਦੇ ਨਾਲ ਜਦੋਂ ਵੀ ਕੋਈ ਵੌਇਸ ਮਿਸਟੇਕ ਹੁੰਦੀ ਹੈ ਤਾਂ ਉਹ ਐਰਰ ਵੀ ਦਿੰਦਾ ਹੈ। ਤਾਂ ਇੱਕ ਵਾਰ ਹੋਰ ਆਪਾਂ ਟਰਾਈ ਕਰ ਲੈਂਦੇ ਆ।
Jarvis, turn on the lights.
Yes.
ਤਾਂ ਆਹ ਦੇਖੋ ਜੀ, Light ਚੱਲ ਗਈ ਹੈ।
Lights turned on.
ਇਟ ਮੀਨ ਵੀ ਬੱਚਿਆਂ ਨੇ ਜੋ ਬਣਾਇਆ ਹੈ, ਉਹ ਇਨਵੈਂਸ਼ਨ ਕੰਮ ਕਰ ਰਹੀ ਹੈ। ਛੋਟਾ ਜਿਹਾ ਰੋਬੋਟ ਹੈ ਜਿਸ ਦਾ ਨਾਮ ਜਾਰਜਪ੍ਰੀਤ ਜਾਰਵੀਜ਼ਪ੍ਰੀਤ ਸਿੰਘ ਹੈ। ਤੇ ਆਹ ਦੇਖ ਸਕਦੇ ਹੋ, ਆਹ ਜਿਹੜੇ ਇਕਵਿਪਮੈਂਟ ਨੇ ਛੋਟੇ ਛੋਟੇ ਜਿਹੜੇ ਅ, ਇਸ ਦੇ ਵਿੱਚ ਵਰਤੇ ਗਏ ਨੇ, ਇਹਨਾਂ ਬੱਚਿਆਂ ਦੀ ਮਿਹਨਤ ਦੇ ਨਾਲ ਇਹ ਰੋਬੋਟ ਬਣਾਇਆ ਗਿਆ ਹੈ। ਤੇ ਬੱਚੇ, ਹੋਰ ਕੀ ਕੁਝ ਸੋਚ ਰੱਖਿਆ ਇਸ ਤੋਂ ਐਡਵਾਂਸ ਕਰਨ ਦੇ ਲਈ?
ਇਹਦੇ ਵਿੱਚ ਸਰ ਹੁਣ ਐਡਵਾਂਸ ਜਿਵੇਂ ਆਪਾਂ ਗੱਲ ਕਰੀਏ, ਘਰ ਦੇ ਵਿੱਚ ਐਲ ਪੀ ਜੀ ਗੈਸ ਲੀਕ ਹੋ ਕੇ ਮਤਲਬ ਅੱਗ ਲੱਗਣ ਦਾ ਡਰ ਰਹਿੰਦਾ। ਇਹਦੇ ਵਿੱਚ ਅਸੀਂ ਅੱਗੇ ਜਾ ਕੇ ਸਮੋਕ ਸੈਂਸਰ ਲਗਾਵਾਂਗੇ, ਜਿਹੜੇ ਐਲ ਪੀ ਜੀ ਗੈਸ ਨੂੰ ਸੈਂਸ ਕਰਨਗੇ ਅਤੇ ਗੈਸ ਇਹ ਜਾ ਕੇ ਆਫ ਕਰ ਆਊਗਾ। ਦੂਜਾ ਆਪਾਂ ਰੇਨ ਸੈਂਸਰ ਲਗਾ ਸਕਦੇ, ਜਿਵੇਂ ਘਰੇ ਬਾਹਰ ਮੀਂਹ ਪੈ ਰਿਹਾ ਗਾ, ਹੁਣ ਕੱਪੜੇ ਬਾਹਰ ਪਏ ਆ, ਭਿੱਜ ਰਹੇ ਨੇ, ਜਾ ਕੇ ਕੱਪੜੇ ਉਤਾਰ ਕੇ ਅੰਦਰ ਲਿਆਊਗਾ।
ਥਰਡ, ਆਪਾਂ ਜਿਵੇਂ ਹੁਣ ਆਪਾਂ ਦੇਖਦੇ ਕਿ ਅੱਜ ਕੱਲ੍ਹ ਇੰਡੀਆ 'ਚ ਕਾਫੀ ਸਾਰੇ ਇਲਾਕਿਆਂ 'ਚ ਬੰਬ ਬਲਾਸਟ ਹੋ ਰਹੇ ਨੇਗੇ। ਇਹ ਮਤਲਬ ਜੇ ਆਪਾਂ ਇਹ ਆਪਾਂ ਹੁਣ ਜਿਵੇਂ ਇਹਨੂੰ ਮੰਨ ਲਓ ਕਿਸੇ ਏਰੀਆ ਛੱਡਤਾ, ਜੇ ਉੱਥੇ ਬੰਬ ਹੈ, ਇਹ ਡਿਟੈਕਟ ਵੀ ਕਰੂ ਬੰਬ ਨੂੰ ਅਤੇ ਜਾ ਕੇ ਉਹਨੂੰ ਡਿਫਿਊਜ਼ ਵੀ ਕਰਕੇ ਆਊਗਾ। ਇਨਡਾਇਰੈਕਟਲੀ ਆਪਾਂ ਕਹਿ ਸਕਦੇ ਕਿ ਜਿਹੜੇ ਕੰਮ ਇਨਸਾਨ ਨਹੀਂ ਕਰ ਸਕਦਾ, ਇਹ ਰੋਬੋਟ ਉਹ ਕੰਮ ਵੀ ਕਰ ਸਕਦਾ।
ਤਾਂ ਕਹਿੰਦੇ ਵੀ ਜਿਹੜਾ ਕੰਮ ਇਨਸਾਨ ਤੋਂ ਨਹੀਂ ਹੁੰਦਾ ਉਹ ਰੋਬੋਟ ਕਰਨਗੇ। ਬਿਲਕੁਲ, ਸਾਇੰਸ ਨੇ ਤਰੱਕੀ ਇੰਨੀ ਜ਼ਿਆਦਾ ਕਰ ਲਈ, ਛੋਟੇ ਛੋਟੇ ਬੱਚਿਆਂ ਨੇ ਇਹ ਬਣਾ ਲਿਆ। ਤੇ ਕਿਵੇਂ ਦੇਖਦੇ ਹੋ ਵੀ ਹੁਣ ਲੱਗਦਾ ਵੀ ਬੈਕਵਰਡ ਦਾ ਜਿਹੜਾ ਟੈਗ ਸੀਗਾ ਮਾਨਸਾ ਤੋਂ ਉਹ ਹਟ ਰਿਹਾ?
ਹਾਂਜੀ, ਇਹ ਇਹਨਾਂ ਦੀ ਬੱਚਿਆਂ ਦੀ ਤਰੱਕੀ ਦੇਖ ਕੇ ਆਪਾਂ ਨੂੰ ਲੱਗ ਰਿਹਾ ਵੀ ਹੌਲੀ ਹੌਲੀ ਜਿਹੜਾ ਬੈਕਵਰਡ ਦਾ ਟੈਗ ਆ ਜਾਂ ਜੋ ਕਹਿੰਦੇ ਵੀ ਇੰਡੀਆ 'ਚ ਇਹ ਚੀਜ਼ ਨਹੀਂ ਹੋ ਸਕਦੀ, ਉਹ ਆਪਾਂ ਕਰ ਲਾਂਗੇ ਜੀ ਹੌਲੀ ਹੌਲੀ। ਇਹਦੇ ਵਿੱਚ ਬੱਚਿਆਂ ਦਾ ਕਾਫੀ ਆਈਡੀਆਜ਼ ਲੈ ਕੇ ਆਉਂਦੇ ਆਪਣੇ ਕੋਲੇ। ਏ ਟੀ ਐਲ ਲੈਬ ਬਣੀ ਹੋਈ ਹੈ ਇੱਥੇ ਨਾ, ਏ ਟੀ ਐਲ ਲੈਬ ਦੇ ਵਿੱਚ ਹੀ ਸਾਰਾ ਕੰਮ ਹੁੰਦਾ ਇਹ ਆਪਣਾ।
ਇਹ ਬੱਚੇ ਸਿੱਖ ਕੇ ਕਿਤੋਂ ਆਉਂਦੇ ਨੇ, ਫਿਰ ਤੁਹਾਨੂੰ ਦੱਸਦੇ ਆ ਜਾਂ ਤੁਸੀਂ ਇਹਨਾਂ ਨੂੰ ਗਾਈਡ ਕਰਦੇ ਹੋ ਵੀ ਇਹ ਚੀਜ਼ਾਂ ਬਣਾਈਏ ਆਪਾਂ?
ਇਹ ਦੋਨੇ ਚੀਜ਼ਾਂ ਚੱਲਦੀਆਂ ਨੇ ਜੀ। ਟੀਚਰ ਦੀ ਗਾਈਡੈਂਸ ਹੁੰਦੀ ਹੈ, ਉਸ ਤੋਂ ਬਾਅਦ ਬੱਚਿਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਘਰ ਜਾ ਕੇ ਜਿਹੜਾ ਸੋਸ਼ਲ ਮੀਡੀਆ, ਅਗਰ ਤੁਸੀਂ ਫੋਨ ਯੂਜ਼ ਕਰਨੇ ਆ ਤਾਂ ਉਹਨੂੰ ਇਸ ਟੈਕਨੋਲੋਜੀ ਦੇ ਲਈ ਯੂਜ਼ ਕਰੋ, ਵੀ ਉੱਥੋਂ ਤੁਸੀਂ ਕੋਈ ਆਈਡੀਆ ਦੇਖੋ, ਮਤਲਬ ਇਹ ਦੇਖੋ ਵੀ ਦੂਸਰੇ ਦੇਸ਼ਾਂ 'ਚ ਕੀ ਹੋ ਰਿਹਾ ਨਾ, ਜਿਵੇਂ ਆਪਾਂ ਚਾਈਨਾ ਜਾਪਾਨ ਦੀ ਗੱਲ ਕਰਦੇ ਹਾਂ, ਵੀ ਉਹਨਾਂ ਨੂੰ ਦੇਖੋ, ਆਪਾਂ ਉਹ ਟੈਕਨੋਲੋਜੀ ਇੰਡੀਆ 'ਚ ਲੈ ਕੇ ਆਈਏ, ਆਪਾਂ ਇੰਡੀਆ 'ਚ ਹੀ ਬਣਾਈਏ ਚੀਜ਼ਾਂ ਨੂੰ, ਤਾਂ ਇੱਦਾਂ ਕੰਮ ਕਰਦੇ ਜੀ ਬੱਚੇ ਆਪਣੇ।
ਤਾਂ ਇੰਦਰਜੀਤ ਜੀ, ਕਿਵੇਂ ਦੇਖਦੇ ਹੋ, ਛੋਟੇ ਛੋਟੇ ਬੱਚੇ ਨੇ, YouTube ਤੇ ਬਹੁਤ ਤਰ੍ਹਾਂ ਦਾ ਕੰਟੈਂਟ ਹੈ, ਪਰ ਇਹਨਾਂ ਨੇ ਆਪਦੀ ਵਰਤੋਂ ਵਾਲਾ ਕੰਮ ਦਾ ਕੰਟੈਂਟ ਭਾਲਿਆ ਤੇ ਆਹ ਚੀਜ਼ ਬਣਾਤੀ।
ਇਹ ਤਾਂ ਹੈ ਹੀ ਹੈ। ਅਸੀਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜੇ ਆਪਾਂ ਬੱਚਿਆਂ ਦੀ ਪ੍ਰਤਿਭਾ ਨੂੰ ਜਿਹੜੇ ਛੋਟਾ ਕਰਕੇ ਦੇਖਦੇ ਨਾ, ਅਸਲ 'ਚ ਗਲਤੀਆਂ ਉੱਥੇ ਹੋ ਜਾਂਦੀਆਂ। ਅਸੀਂ ਛੇਵੀਂ ਤੋਂ ਬਾਰ੍ਹਵੀਂ ਤੱਕ ਬੱਚਿਆਂ 'ਚੋਂ ਇੱਕ ਆਈਡੀਆ ਕੰਪੀਟੀਸ਼ਨ ਕਰਾਇਆ ਕਿ ਜੋ ਤੁਹਾਡੇ ਮਨ 'ਚ ਆਈਡੀਆ, ਉਹ ਆਈਡੀਆ ਲੈ ਕੇ ਆਓ। ਤਾਂ ਇੱਕ ਬੱਚੇ ਨੇ ਆਈਡੀਆ ਆਇਆ ਕਿ ਸਰ, ਮਾਨਸਾ ਦੇ ਵਿੱਚ ਪਾਣੀ ਬਹੁਤ ਖੜਾ ਰਹਿੰਦਾ, ਅਸੀਂ ਜਿਹੜੀ ਤੁਸੀਂ ਸਾਰਾ ਸਿਸਟਮ ਦੇਖਿਆ, ਇਸੇ ਸਿਸਟਮ ਨਾਲ ਅਗਲਾ ਪ੍ਰੋਜੈਕਟ ਉਹੀ ਹੈ ਕਿ ਜਦੋਂ ਵੀ ਉਹਦੇ ਵਿੱਚ ਮੀਂਹ ਆਏਗਾ, ਬਾਰਿਸ਼ ਆਉਂਦੀ ਹੈ, ਤਾਂ ਉਹਦੇ ਨਾਲ ਪਹਿਲਾਂ ਹੀ ਕਲੌਗ ਹੋ ਜਾਂਦਾ, ਡਰੇਨਸ ਸਾਰੀਆਂ ਬੰਦ ਹੋ ਜਾਂਦੀਆਂ ਨੇ। ਤਾਂ ਉਹ ਸੈਂਸਰਸ ਹੀ ਇਹ ਲੱਗੇ ਹੋਣਗੇ ਕਿ ਜਦੋਂ ਮੀਂਹ ਆਊਗਾ ਉਦੋਂ ਹੀ ਉਹਨੇ ਉੱਪਰੋਂ ਜਿਹੜਾ ਸੀਵੇਜ ਦਾ ਢੱਕਣਾ ਉਦੋਂ ਹੀ ਓਪਨ ਹੋਣਾ ਉਹ ਸੈਂਸਰ ਦੇ ਨਾਲ, ਰੇਨ ਸੈਂਸਰ ਦੇ ਨਾਲ, ਜਿਹਦੇ ਨਾਲ ਬੱਚੇ ਪ੍ਰੈਕਟੀਕਲੀ ਇੰਨਾ ਜ਼ਿਆਦਾ ਅੱਗੇ ਸੋਚ ਪਾਉਣਗੇ। ਇਹ ਸਾਨੂੰ ਵੀ ਆਈਡੀਆ ਕੰਪੀਟੀਸ਼ਨ ਕਰਾਉਣ ਤੋਂ ਪਹਿਲਾਂ ਉਮੀਦ ਨਹੀਂ ਸੀ। ਵਾਕਈ ਬੱਚੇ, ਜਿਵੇਂ ਹੁਣ ਇਹ ਆਪਾਂ ਰੋਬੋਟ ਦੀ ਗੱਲ ਵੀ ਕਰ ਲਈਏ, ਜਦੋਂ ਅਸੀਂ ਇਹਨਾਂ ਨੂੰ ਰੋਬੋਟ ਬਣਾਉਣ ਲਈ ਨਹੀਂ ਸੀ ਉਹ ਸਕਿੱਲ ਦੇ ਰਹੇ, ਅਸੀਂ ਸਕਿੱਲ ਇਸ ਲਈ ਦੇ ਰਹੇ ਸੀ ਕਿ ਬੱਚੇ ਟੈਕਨੋਲੋਜੀ ਦੇ ਯੁੱਗ 'ਚ ਅੱਗੇ ਜਾਣ। ਇਹ ਕਰਦੇ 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 ਜਦੋਂ ਬੱਚੇ ਆਰਡੀਨੋ ਸਿੱਖ ਕੇ ਤਾੜੀ ਨਾਲ ਲਾਈਟਾਂ ਆਪਰੇਟ ਕਰਨ ਲੱਗ ਗਏ, ਹੋਰ ਚੀਜ਼ਾਂ ਕਰਨ ਲੱਗ ਗਏ, ਤਾਂ ਇਹਨਾਂ ਨੇ ਸੋਚਿਆ ਕਿ ਅਸੀਂ ਸਰ ਰੋਬੋਟ ਵੀ ਬਣਾ ਸਕਦੇ ਹਾਂ, ਤੇ ਉਹਦੀ ਟੈਕਨੋਲੋਜੀ ਸਾਡਾ ਦੇਣਾ ਕੰਮ ਸੀ, ਉਹ ਅਸੀਂ ਬਿਲਕੁਲ ਦਿੱਤੀ ਇਹਨਾਂ ਨੂੰ ਨਾਲ।
ਸਕੂਲ ਵੱਲੋਂ ਕਿੱਦਾਂ ਦਾ ਸਪੋਰਟ ਰਹਿੰਦਾ ਹੈ ਜਦੋਂ ਬੱਚੇ ਮੰਗ ਕਰਦੇ ਨੇ ਵੀ ਸਾਨੂੰ ਇਦਾਂ ਦੇ ਪ੍ਰੋਜੈਕਟ ਸਿੱਖਣੇ ਆ, ਤਾਂ ਸਕੂਲ ਵੱਲੋਂ ਸਪੋਰਟ ਕਿਸ ਤਰੀਕੇ ਦਾ ਰਹਿੰਦਾ?
ਰਾਣਾ ਜੀ, ਤਾਂ ਪੂਰਾ ਇੱਕ ਮਾਹੌਲ ਹੀ ਹੈ ਜਿਹੜਾ ਮੈਨੇਜਮੈਂਟ ਨੂੰ ਦੇਖੋ, ਬੱਚਿਆਂ ਨੂੰ ਜੋ ਵੀ ਚਾਹੀਦਾ, ਅਧਿਆਪਕ ਨੂੰ ਜੋ ਵੀ ਚਾਹੀਦਾ, ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਜਿਹੜਾ ਵੀ ਇਨਫਰਾਸਟਰਕਚਰ ਜੋ ਚਾਹੀਦਾ ਉਹ ਕੋਈ ਵੀ ਮੈਨੇਜਮੈਂਟ ਪੂਰਾ ਕਰਦੀ ਆ, ਅਸੀਂ ਵੀ ਕਰਦੇ ਹਾਂ। ਲੇਕਿਨ ਇਕੱਲੀ ਇਨਫਰਾਸਟ੍ਰਕਚਰ ਦੀ ਗੱਲ ਨਹੀਂ, ਉਹ ਤਾਂ ਸਰਕਾਰੀ ਸੰਸਥਾਵਾਂ ਦੇ ਵਿੱਚ ਵੀ ਹੈਗਾ, ਸਰਕਾਰੀ ਸਕੂਲਾਂ ਕਾਲਜਾਂ 'ਚ ਵੀ ਹੈਗਾ, ਬਾਕੀ ਹੋਰ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਹੋਣਾ, ਲੇਕਿਨ ਜ਼ਿਆਦਾਤਰ ਉਹ ਮਾਪਿਆਂ ਨੂੰ ਦਿਖਾਉਣ ਲਈ ਵੱਧ ਹੁੰਦਾ। ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਗੰਭੀਰਤਾ ਨਾਲ ਕੰਮ ਕਰ ਰਹੀਆਂ ਹੋਣਗੀਆਂ। ਮੇਰਾ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿੰਨਾ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਜਿੰਨਾ ਬੇਲਗਾਮ ਚੱਲ ਰਿਹਾ, ਇਹਦੇ ਉੱਤੇ ਆਪ ਪਿੱਛੇ ਦੇਖਿਆ ਹੋਣਾ ਸੀ ਵੀ ਆਸਟ੍ਰੇਲੀਆ ਨੇ ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਉਹ ਬੈਨ ਕਰਤਾ।
ਬਿਲਕੁਲ।
ਇਸ ਕਰਕੇ ਉਹਨਾਂ ਨੇ ਕਿਉਂ ਕੀਤਾ? ਕਿਉਂਕਿ ਪੂਰੇ ਕਿਸੇ ਇੱਕ ਦੇਸ਼ ਦਾ ਉਹ 'ਤੇ ਕੰਟਰੋਲ ਨਹੀਂ ਉਹਦੇ ਕੰਟੈਂਟ 'ਤੇ। ਹੁਣ ਉਹ ਬੱਚਿਆਂ ਨੂੰ ਜੋ ਪਰੋਸ ਰਿਹਾ, ਉਹ ਸਾਡੇ ਭਾਰਤ ਦੇ ਬੱਚਿਆਂ 'ਤੇ ਵੀ ਬਹੁਤ ਬੁਰਾ ਅਸਰ ਕਰ ਰਿਹਾ। ਇਹਦੇ ਵਿੱਚ ਜਾਂ ਤਾਂ ਫਿਰ ਸਰਕਾਰ ਉਹ ਆਸਟ੍ਰੇਲੀਆ ਦੀ ਸਰਕਾਰ ਵਾਂਗੂ ਫੈਸਲਾ ਲਵੇ, ਮਤਲਬ ਸਾਨੂੰ ਚੰਗੇ ਬੁਰੇ ਦੀ ਪਰਖ ਕਰਕੇ ਜਾਂ ਤਾਂ ਉਹ 'ਤੇ ਬੈਨ ਕਰਨਾ ਚਾਹੀਦਾ, ਜਾਂ ਫਿਰ ਆਸਟ੍ਰੇਲੀਆ ਵਾਂਗੂ ਇੱਕ ਤਰਫਾ ਬੈਨ ਕਰਕੇ ਬੱਚਿਆਂ ਨੂੰ ਇੱਕ ਮੀਨਿੰਗਫੁਲ ਕਾਰਵਾਈ ਚਲਾਉਣਾ ਚਾਹੀਦਾ। ਜਿਵੇਂ ਸਾਡੇ ਅਧਿਆਪਕਾਂ ਨੇ, ਅਸੀਂ ਇਹ ਸੋਚ ਰਹੇ ਹਾਂ ਅਤੇ ਤਾਂਹੀਓ ਬੱਚਿਆਂ ਨੇ ਇਹ ਇੱਕ ਰੋਬੋਟ ਜਿਹੜਾ ਬਣਾ ਸਕੇ ਆ। ਇਸ ਕਰਕੇ ਜਿਹੜਾ ਇਹਨੂੰ ਬਹੁਤ ਹੀ ਜ਼ਿਆਦਾ, ਜਿਵੇਂ ਬੱਚੀ ਨੇ ਪਹਿਲਾਂ ਗੱਲ ਕੀਤੀ ਕਿ ਜਿੱਥੇ ਮਨੁੱਖ ਨਹੀਂ ਜਾ ਸਕਦਾ, ਇਹੋ ਜਿਹੀਆਂ ਖਤਰਨਾਕ ਥਾਵਾਂ 'ਤੇ, ਮੰਨ ਲਓ ਡੀਪ ਸਮੁੰਦਰ ਵਿੱਚ ਕੋਈ ਚੀਜ਼ ਡਿੱਗ ਪਈ, ਉੱਥੇ ਕੋਈ ਬੋਟ ਥੱਲੇ ਡਿੱਗ ਪਈ, ਉਸ ਨੂੰ ਕੱਢਣਾ ਮੰਨ ਲਓ, ਤਾਂ ਇਹ ਜਾ ਸਕਦਾ, ਉੱਥੇ ਮਨੁੱਖ ਨਹੀਂ ਜਾ ਸਕਦਾ, ਉਹਨੂੰ ਆਕਸੀਜਨ ਲੈ ਕੇ ਜਾਣੀ ਪਊਗੀ।
ਹੂੰ ਤਾਂ ਦੋ ਸਾਲਾਂ ਦੇ ਵਿੱਚ ਕਹਿੰਦੇ ਵੀ ਹੋਰ ਵੀ ਇਹ ਤੋਂ ਅਪਡੇਟ ਵਰਜ਼ਨ ਅਸੀਂ ਤਿਆਰ ਕਰਨਾ।
ਬਿਲਕੁਲ, ਅਸੀਂ ਲੇਟੈਸਟ ਜੋ ਅਸੀਂ ਤਾਂ ਇੱਕ ਚਾਈਨਾ ਦਾ ਟੂਰ ਵੀ ਲਾਉਣਾ ਚਾਹੁੰਦੇ ਸੀ ਐਤਕੀ, ਪਰ ਕਈ ਕਾਰਨਾਂ ਕਰਕੇ ਅਸੀਂ ਜਾ ਨਹੀਂ ਸਕੇ। ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਪੂਰੀ ਟੀਮ ਹੈ ਜਿਹੜੀ, ਸਾਨੂੰ ਦੁਨੀਆ 'ਚ ਕਿਤੇ ਵੀ ਜਾਣਾ ਪੈ ਗਿਆ, ਅਸੀਂ ਇਸ ਚਾਰ ਦੀਵਾਰੀ ਦੇ ਅੰਦਰ ਆਪਦੀ ਪੂਰੀ ਵਾਹ ਲਾਵਾਂਗੇ ਕਿ ਇਹ ਦੱਸਣ ਲਈ ਕਿ ਮਾਨਸਾ ਕਹਿਣ ਨੂੰ ਅਸੀਂ ਕਹਿੰਦੇ ਹਾਂ ਕਿ ਬੈਕਵਰਡ ਇਹ ਆਪਣਾ ਏਰੀਆ, ਪਰ ਇੱਥੋਂ ਦੇ ਬੱਚਿਆਂ ਦੇ ਵਿੱਚ ਵੀ ਪ੍ਰਤਿਭਾ ਦੀ ਕੋਈ ਕਮੀ ਨਹੀਂ। ਅਸੀਂ ਉਹ ਸਾਰਾ ਕੁਝ ਕਰ ਸਕਦੇ ਹਾਂ ਜਿਹੜਾ ਵਰਲਡ ਦੇ ਕਿਸੇ ਕੋਨੇ 'ਚ ਵੀ ਹੋ ਸਕਦਾ।
ਤਾਂ ਛੋਟੇ ਛੋਟੇ ਬੱਚਿਆਂ ਨੇ ਇਨਵੈਂਸ਼ਨ ਕੀਤੀ ਹੈ। ਇੰਨਾ ਛੋਟੇ ਬੱਚਿਆਂ ਦੇ ਹੱਥ ਦੇ ਵਿੱਚ ਉਹ ਭਵਿੱਖ ਹੈ ਜਿਸ ਦੀ ਇੱਕ ਨਵੀਂ ਸਿਰਜਣਾ ਹੋ ਰਹੀ ਹੈ, ਤੇ ਨਵੀਂ ਸਿਰਜਣਾ ਇਸ ਤਰੀਕੇ ਦੇ ਨਾਲ ਹੋ ਰਹੀ ਹੈ ਕਿ ਛੋਟੇ ਬੱਚਿਆਂ ਨੇ ਰੋਬੋਟ ਬਣਾਇਆ ਹੈ। ਇਹ ਜਿਹੜੇ ਕੰਮ ਕਰ ਰਿਹਾ ਉਹ ਬੰਦਾ ਵੀ ਨਹੀਂ ਕਰ ਸਕਦਾ, ਤੇ ਇਸ ਤੋਂ ਅਪਡੇਟ ਵਰਜਨ ਦੋ ਸਾਲਾਂ ਦੇ ਵਿੱਚ ਇਹਨਾਂ ਹੀ ਬੱਚਿਆਂ ਨੇ ਤਿਆਰ ਕਰ ਦੇਣਾ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਬੱਚੇ ਕਿੰਨੇ ਐਡਵਾਂਸ ਹੋ ਗਏ ਤੇ ਸਟੱਡੀ ਕਿੰਨੀ ਐਡਵਾਂਸ ਹੋ ਗਈ। ਤਾਂ ਹੁਣ ਇਹ ਦੇਖਣਾ ਕਿ ਹੋਰ ਬੱਚੇ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, YouTube ਚਲਾਉਂਦੇ ਨੇ, ਇੰਸਟਾ ਚਲਾਉਂਦੇ ਨੇ, ਫੇਸਬੁੱਕ ਚਲਾਉਂਦੇ ਨੇ, ਵੀ ਕੀ ਉਹ ਵੀ ਵਰਤੋਂ ਦਾ ਕੰਟੈਂਟ ਦੇਖਦੇ ਨੇ ਤੇ ਇਸ ਤਰੀਕੇ ਦੇ ਪ੍ਰੋਜੈਕਟ ਤਿਆਰ ਕਰਦੇ ਨੇ। ਬੱਚਿਆਂ ਦੇ ਪ੍ਰੇਰਨਾ ਲੈਣ ਦੀ ਗੱਲ ਹੈ, ਮਾਪਿਆਂ ਦੀ ਗੱਲ ਹੈ ਕਿ ਮਾਪੇ ਆਪਣੇ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਦੇਣ ਕਿ YouTube, Facebook, Insta ਇੱਕ ਚੰਗੇ ਕੰਮ ਲਈ ਵੀ ਵਰਤਿਆ ਜਾ ਸਕਦਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨ।